ਅਹਿਮ ਬਿੱਲ ਪੇਸ਼ ਕਰ ਸਕਦੀ ਹੈ ਸਰਕਾਰ। ਆਪਣੇ ਸਾਂਸਦਾਂ ਦੇ ਲਈ ਬੀਜੇਪੀ ਨੇ ਜਾਰੀ ਕੀਤਾ ਵ੍ਹਿਪ। ਉਪ ਰਾਸ਼ਟਰਪਤੀ ਚੋਣ ਦੇ ਲਈ ਇੰਡੀਆ ਅਲਾਇੰਸ ਦੇ ਉਮੀਦਵਾਰ ਦੀ ਅੱਜ ਨੋਮੀਨੇਸ਼ਨ। ਬੀ ਸੁਦਰਸ਼ਨ ਰੈੱਡੀ ਦੇ ਨਾਲ ਕਰਨਗੇ ਕਾਗਜ਼। 9 ਸਤੰਬਰ ਨੂੰ ਹੋਣ ਜਾ ਰਹੀ ਹੈ ਉਪ ਰਾਸ਼ਟਰਪਤੀ ਦੀ ਚੋਣ। ਅੱਜ ਚੰਡੀਗੜ੍ਹ 'ਚ ਗਵਰਨਰ ਨਾਲ ਮੁਲਾਕਾਤ ਕਰੇਗਾ ਪੰਜਾਬ ਬੀਜੇਪੀ ਦਾ ਵਫਦ। ਪਾਰਟੀ ਦਾ ਇਲਜ਼ਾਮ, ਪੁਲਿਸ ਦੀ ਹੋ ਰਹੀ ਹੈ ਦੁਰਵਰਤੋਂ। ਸੂਬੇ ਦੇ ਵਿੱਚ 39 ਥਾਵਾਂ ਤੇ ਰੋਕੇ ਗਏ ਪਾਰਟੀ ਦੇ ਪ੍ਰੋਗਰਾਮ। ਕੇਂਦਰ ਨੇ ਪੰਜਾਬ ਦੇ ਲਈ 530 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਕੀਤੀ ਜਾਰੀ। ਫੰਡ ਦੇ ਨਾਲ ਸਰਹੱਦੀ ਖੇਤਰਾਂ ਦਾ ਹੋਵੇਗਾ ਵਿਕਾਸ। ਰਵਨੀਤ ਸਿੰਘ ਬਿੱਟੂ ਬੋਲੇ, ਪੰਜਾਬ ਦੇ ਵਿਕਾਸ ਨੂੰ ਮਿਲੇਗਾ ਮਜ਼ਬੂਤ ਹੁਲਾਰਾ। ਬੀਬੀਐਮਬੀ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਹੋਵੇਗੀ ਅਹਿਮ ਸੁਣਵਾਈ। ਪੰਜਾਬ ਸਰਕਾਰ ਨੇ ਦਾਖਲ ਕੀਤੀ ਹੈ ਪਟੀਸ਼ਨ। ਹਰਿਆਣਾ ਨੂੰ ਪਾਣੀ ਦੇਣ ਵਾਲੀ ਮੀਟਿੰਗ ਦੇ ਮਿੰਟਸ ਰੱਦ ਕਰਨ ਦੀ ਕੀਤੀ ਹੈ ਮੰਗ। ਦਰਿਆਵਾਂ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਿਆਂ 'ਚ ਹੜ੍ਹ ਵਰਗੇ ਹਾਲਾਤ। ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਕਰਕੇ ਵਧੀ ਮੁਸੀਬਤ। ਸੁਲਤਾਨਪੁਰ ਲੋਧੀ ਦੇ 16 ਪਿੰਡ ਪਾਣੀ 'ਚ ਘਿਰੇ। 19 ਸਾਲਾ ਲੜਕੀ ਦੇ ਅਸ਼ਲੀਲ ਵੀਡੀਓ ਮਾਮਲੇ ਦੇ ਵਿੱਚ ਪੁਲਿਸ ਦਾ ਐਕਸ਼ਨ। ਰੇਪ ਤੇ IT act ਤਹਿਤ ਦਰਜ ਕੀਤਾ ਕੇਸ। ਦੋਵੇਂ ਮੁਲਜ਼ਮਾਂ ਖਿਲਾਫ ਲੁੱਕਆਊਟ ਸਰਕੂਲਰ ਵੀ ਜਾਰੀ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਾ ਚੌਧਰੀ ਲੈ ਕੇ ਹਾਜ਼ਰ ਹਾਂ ਡਾਇਰੈਕਟ ਡਿਸਟ੍ਰਿਕਟ ਤੋਂ। ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਅਨੰਦਪੁਰ ਸਾਹਿਬ ਦੇ ਵਿੱਚ ਸਵਾਨ ਨਦੀ ਦੇ ਵਿੱਚ ਪਾਣੀ ਦਾ ਪੱਧਰ ਜ਼ਿਆਦਾ ਹੋਣ ਦੇ ਕਾਰਨ ਇਹ ਪਾਣੀ ਸਤਲੁਜ ਦਰਿਆ ਦੇ ਨਾਲ ਮਿਲ ਗਿਆ, ਜਿਸ ਤੋਂ ਬਾਅਦ ਇੱਥੇ ਸਤਲੁਜ ਉਫਾਨ ਤੇ ਹੈ। ਦਰਿਆ ਦੇ ਇਸ ਖਤਰਨਾਕ ਰੂਪ ਨੂੰ ਦੇਖ ਕੇ ਇਸ ਦੇ ਕੰਢੇ ਰਹਿੰਦੇ ਲੋਕ ਫਿਕਰਾਂ ਦੇ ਵਿੱਚ ਪੈ ਗਏ ਨੇ।
ਘਰਾਂ ਦੇ ਕੋਲ ਸਾਡੇ ਘਰ ਆ ਜੀ ਨਾਲ, ਘਰਾਂ ਦੇ ਕੋਲ ਪਾਣੀ ਪਹੁੰਚ ਗਿਆ ਹੈ ਤੇ ਹੋ ਸਕਦਾ ਸੜਕ ਉੱਪਰ ਵੀ ਆ ਜਾਵੇ, ਰਸਤਾ ਹੀ ਬੰਦ ਹੋ ਜਾਵੇ। ਪਰ ਅਸੀਂ ਸਰਕਾਰਾਂ ਤੋਂ ਆਈ ਵਾਰ ਇਹ ਰੋਜ਼ ਦਾ ਮੰਨ ਲਓ ਕੰਮ ਨਹੀਂ ਹੈ, ਨਵਾਂ ਕੰਮ ਨਹੀਂ ਹੈ ਇਹ, ਆਏ ਬਰਸਾਤ ਨੂੰ ਹੀ ਕੰਮ ਹੁੰਦਾ ਵੀ ਜਿਹੜੀਆਂ ਸਰਕਾਰਾਂ ਏ ਉਹ ਆ ਕੁਛ ਦਿਨਾਂ 'ਚ ਤਾਂ ਆ ਕੇ ਗੇੜਾ ਗੂੜਾ ਮਾਰਦੇ ਆ, ਅਫਸਰ ਵੀ ਆਉਂਦੇ ਆ। ਹੁਣ ਤਾਂ ਅਫਸਰ ਵੀ ਕੋਈ ਆਇਆ ਨਹੀਂ ਹੈ, ਕੋਈ ਸਾਨੂੰ ਸੂਚਨਾ ਵੀ ਨਹੀਂ ਆਈ। ਪਰ ਜਿਹੜਾ ਪੱਕਾ ਪ੍ਰਬੰਧ ਹੈ ਕੋਈ ਉਹ ਨਹੀਂ ਸਰਕਾਰਾਂ ਕਰਦੀਆਂ।
ਤਰਨ 'ਚ ਹਰੀਕੇ ਬਰਾਜ ਅਤੇ ਸਤਲੁਜ ਦਰਿਆ 'ਚ ਪਾਣੀ ਦੀ ਕੁੱਲ ਆਮਦ 97,400 ਕਿਊਸਿਕ ਪਹੁੰਚ ਗਈ ਹੈ ਤੇ ਹਰੀਕੇ ਬਰਾਜ ਤੋਂ 75,444 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰੀਕੇ ਦੇ ਬਰਾਜ ਨੇੜੇ ਰਹਿਣ ਵਾਲੇ ਲੋਕਾਂ ਨੂੰ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਪਾਣੀ ਵਧਣ ਦੇ ਕਾਰਨ ਛੱਡਿਆ ਜਾ ਸਕਦਾ ਹੈ।
ਇਸ ਵਕਤ ਮੌਜੂਦ ਹਾਂ ਹਰੀਕੇ ਬਰਾਜ ਦੇ ਉੱਪਰ, ਯਾਨੀ ਕਿ ਹਰੀਕੇ ਹੈੱਡ ਦੇ ਉੱਪਰ, ਔਰ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਆ ਜਿੱਥੋਂ ਸਾਰਾ ਪਾਣੀ ਜਿਹੜਾ ਥਾੜ ਏਰੀਆ ਨੂੰ ਰਿਲੀਜ਼ ਕੀਤਾ ਜਾਂਦਾ ਹੈ। ਇਹ ਤਸਵੀਰਾਂ ਨੇ ਔਰ 31 ਇਸ ਦੇ ਗੇਟ ਨੇ, ਔਰ ਤੁਸੀਂ ਦੇਖੋ ਕਿ ਹੁਣ ਵੀ ਜਿਹੜਾ ਪਾਣੀ ਰਿਲੀਜ਼ ਜਿਹੜਾ ਕੀਤਾ ਗਿਆ ਹੈ, ਔਰ ਜਿਹੜੇ ਪਾਣੀ ਰਿਲੀਜ਼ ਕਰਦੇ ਨੇ ਉਹਨਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਉਂਦੇ ਔਰ ਡੇ ਬਾਈ ਡੇ ਰੂਟੀਨ 'ਚ ਤੁਹਾਡੀ ਗੱਲਬਾਤ ਉਹਨਾਂ ਨਾਲ ਕਰਾ ਰਹੇ ਹਾਂ। ਹੁਣ ਫੇਰ ਕਰਾਉਣੇ। ਸਰ, ਅੱਜ ਕਿੰਨਾ ਪਾਣੀ ਆਇਆ ਔਰ ਕਿੰਨਾ ਤੁਸੀਂ ਅੱਜ ਰਿਲੀਜ਼ ਕਰ ਰਹੇ ਹੋ ਅੱਗੇ?
ਸਰ, ਸਾਡੇ ਕੋਲ 97,463 ਦੇ ਗੇੜ ਪਾਣੀ ਅਪਸਟ੍ਰੀਮ ਚ ਆਇਆ। ਉਹਦੇ ਵਿੱਚੋਂ ਅਸੀਂ ਸੌਰੀ 75,444 ਜਿਹੜਾ ਡਾਊਨ ਸਟ੍ਰੀਮ ਨੂੰ ਛੱਡ ਰਹੇ ਹਾਂ।
ਨਹੀਂ,
ਬਾਕੀ ਜਿਹੜਾ ਰਾਜਸਥਾਨ ਫੀਡਰ ਉਹ 13,795, ਫਿਰੋਜ਼ਪੁਰ ਫੀਡਰ ਨੂੰ ਜਿਹੜਾ ਉਹ 8037, ਮਹੂ ਕਨਾਲ ਜਿਹੜੀ ਉਹ 187 ਕਿਊਸਕ ਚੱਲ ਰਿਹਾ।
ਮਤਲਬ ਯਾਨੀ ਕਿ ਅੱਜ ਜਿਵੇਂ ਤੁਹਾਡੇ ਕੋਲ ਕਿੰਨਾ ਟੋਟਲ ਜਿਹੜਾ ਕੰਜ਼ਿਊਮ ਪਾਣੀ ਉਹ ਕਿੰਨਾ ਹੋਇਆ?
97,463।
97। ਇਹ ਕੱਲ ਜਿਹੜਾ ਸੀ ਇਹ 92 ਦੀ ਆਮਦ ਸੀ, ਯਾਨੀ ਕਿ ਅੱਜ ਪਾਣੀ ਵਧਿਆ
ਹਾਂਜੀ, ਅੱਜ ਕੱਲ੍ਹ ਨੂੰ 4000 ਪਾਣੀ ਜਿਹੜਾ ਡਾਊਨ ਸਟ੍ਰੀਮ ਨੂੰ ਵਧਿਆ।
ਵਧਿਆ ਅੱਜ।
ਹਾਂਜੀ।
ਪੰਜਾਬ ਅਤੇ ਹਿਮਾਚਲ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਹੁਸ਼ਿਆਰਪੁਰ ਦੇ ਪਿੰਡ ਰਾਮਪੁਰ ਸੈਨੀਆਂ ਦੇ ਵਿੱਚ 14 ਪਾਣੀ ਆ ਗਿਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਜ਼ਿਕਰਯੋਗ ਹੈ ਕਿ ਪਾਣੀ ਆਉਣ ਦਾ ਮੁੱਖ ਕਾਰਨ ਪਾਣੀ ਦੇ ਤੇਜ਼ ਵਹਾਅ ਨੂੰ ਦੱਸਿਆ ਜਾ ਰਿਹਾ ਹੈ, ਜਿਸ ਕਰਕੇ 14 ਬੰਨ੍ਹ ਟੁੱਟ ਗਿਆ ਤੇ ਸਾਰਾ ਪਾਣੀ ਪਿੰਡ ਜਲਥਲ ਹੋ ਗਿਆ। ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ 3 ਤੋਂ 4 ਫੁੱਟ ਤੱਕ ਪਾਣੀ ਆ ਗਿਆ।
सारे निवासियों को ये अपील करना चाहती हूँ और ये विश्वास दिलाना चाहती हूँ कि ज़िला प्रशासन, पंजाब सरकार, हमारे माननीय सीएम साहब खुद जो है सिचुएशन को लगातार हमारे साथ रिव्यू कर रहे हैं और मॉनिटर कर रहे हैं। और ज़िला प्रशासन, एसडीएम्स, हमने हर 2 और 3 विलेजेस पर जो सेक्टर ऑफिसर्स लगाए हैं, जो पिछले सालों में अफेक्टेड विलेजेस थे उनके सरपंच साहिबान या ओहदेदार व्यक्ति, उन सबके साथ हमारा लगातार तालमेल चल रहा है।
ਦਰਿਆਵਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਕਰਕੇ ਲਗਾਤਾਰ ਮੁਸੀਬਤ ਵੱਧ ਰਹੀ ਹੈ। ਸੁਲਤਾਨਪੁਰ ਲੋਧੀ ਦੇ 16 ਪਿੰਡ ਪਾਣੀ ਦੀ ਮਾਰ ਝੱਲ ਰਹੇ ਨੇ। Beas ਦਰਿਆ ਦਾ ਪਾਣੀ ਪਿੰਡਾਂ ਦੇ ਵਿੱਚ ਵੜ ਰਿਹਾ ਹੈ। ਲੋਕਾਂ ਦਾ ਮੁਸ਼ਕਿਲਾਂ ਲਗਾਤਾਰ ਵੱਧ ਰਹੀਆਂ ਨੇ। ਲੋਕ ਘਰ ਛੱਡ ਕੇ ਸੁਰੱਖਿਅਤ ਥਾਵਾਂ ਦਾ ਰੁਖ ਕਰ ਰਹੇ ਨੇ। ਪ੍ਰਸ਼ਾਸਨ ਅਤੇ ਟੀਮਾਂ ਲਗਾਤਾਰ ਮਦਦ ਦੇ ਲਈ ਅੱਗੇ ਆ ਰਹੀਆਂ ਨੇ। ਫਸਲਾਂ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ।
ਇੱਥੇ ਲਗਭਗ ਸਾਡੇ 18 ਦਿਨ ਹੋ ਗਏ ਪਾਣੀ ਆਏ ਨੂੰ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ। ਹਜ਼ਾਰਾਂ ਹੀ ਪਿੰਡ ਜਿਹੜੇ ਸੁਲਤਾਨਪੁਰ ਸਾਹਿਬ ਦੇ ਇਹਦੇ ਨਾਲ ਬਰਬਾਦ ਹੋ ਗਈਆਂ ਫਸਲਾਂ, ਜ਼ਮੀਨਾਂ ਵੀ ਬਰਬਾਦ ਹੋਈ ਜਾਂਦੀਆਂ। ਉਧਰੋਂ ਮਾਝੇ ਦੇ ਹਜ਼ਾਰਾਂ ਹੀ ਪਿੰਡ ਜਿਹੜੇ ਬਰਬਾਦ ਹੋ ਗਏ ਆ। ਇੱਕ ਸਿਰਫ ਕੱਲਾ ਬਾਊਪੁਰ ਨਹੀਂ, ਸਾਰਾ ਮੰਡ ਇਲਾਕਾ ਸਾਰਾ ਹੀ ਫਸਲ ਤਬਾਹ ਹੋ ਚੁੱਕੀ ਅੱਜ ਤੱਕ। ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਕੋਈ ਨਾ ਕੋਈ ਧਿਆਨ ਦੇਣ।
ਕਪੂਰਥਲਾ ਦੇ ਕਈ ਪਿੰਡ ਹੜ੍ਹਾਂ ਦੇ ਕਾਰਨ ਭਾਰੀ ਤਬਾਹੀ ਦੀ ਚਪੇਟ 'ਚ ਨੇ। ਇਹਨਾਂ ਇਲਾਕਿਆਂ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ, ਤਾਂ ਨਾਲ ਲੋਕਾਂ ਨਾਲ ਮਿਲ ਕੇ ਉਹਨਾਂ ਦੀਆਂ ਮੁਸੀਬਤਾਂ ਸੁਣੀਆਂ ਅਤੇ ਉਹਨਾਂ ਦੀ ਸਹਾਇਤਾ ਦੇ ਲਈ ਸਰਕਾਰੀ ਮਦਦ ਦੀ ਗੱਲ ਵੀ ਕਹੀ। ਅਧਿਕਾਰੀਆਂ ਨੂੰ ਹੁਕਮ ਦਿੱਤੇ ਕਿ ਜ਼ਰੂਰਤਮੰਦਾਂ ਤੱਕ ਤੁਰੰਤ ਰਾਹਤ ਸਮੱਗਰੀ ਪਹੁੰਚਾਈ ਜਾਵੇ ਅਤੇ ਜਿਨ੍ਹਾਂ ਘਰਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਦੀ ਲਿਸਟ ਬਣਾਈ ਜਾਵੇ ਤਾਂ ਜੋ ਮੁਆਵਜ਼ਾ ਦਿੱਤਾ ਜਾ ਸਕੇ।
ਸਾਡੇ ਇੱਥੇ ਕਿਸ਼ਤੀਆਂ ਦਾ ਪ੍ਰਬੰਧ ਹੈ, ਜਿੱਥੇ ਕਨੈਕਟੀਵਿਟੀ ਨਹੀਂ ਹੈ ਉੱਥੇ ਸਾਰੀਆਂ ਕਿਸ਼ਤੀਆਂ ਦੇ ਰਾਹੀਂ ਹਰ ਤਰ੍ਹਾਂ ਦਾ ਸਮਾਨ, ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਹੈ ਉਹ ਲੋਕਾਂ ਨੂੰ ਪਹੁੰਚਾਈ ਜਾ ਰਹੀ।
ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੋਕੇ ਦਰਿਆਈ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ। ਇਸ ਦਾ ਕਾਰਨ ਪਾਕਿਸਤਾਨ ਦੇ ਵਿੱਚ ਸਤਲੁਜ ਦੇ ਧੁੱਸੀ ਬੰਦ ਦਾ ਟੁੱਟਣਾ, ਜਿਸ ਕਰਕੇ ਭਾਰਤ ਵਾਲੇ ਪਾਸੇ ਵੀ ਸਤਲੁਜ ਦਾ ਪਾਣੀ ਭਰ ਰਿਹਾ ਹੈ। ਉੱਥੇ ਹੀ ਸਰਹੱਦ ਦੇ BSF ਦੀ ਚੈੱਕ ਪੋਸਟ ਦੇ ਵਿੱਚ ਵੀ ਪਾਣੀ ਭਰਨ ਲੱਗਿਆ। ਜਵਾਨ ਮਿੱਟੀ ਦੇ ਗੱਟੇ ਲਗਾ ਕੇ ਚੈੱਕ ਪੋਸਟਾਂ ਤੇ ਪਾਣੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ।
ਉੱਥੋਂ ਰਾਤ ਪਾਕਿਸਤਾਨ ਦੀ ਸਾਈਡ ਤੋਂ ਬੰਨ੍ਹ ਟੁੱਟਿਆ ਸੀ ਤੇ ਉਹ ਬੰਨ੍ਹ ਟੁੱਟਿਆ ਸੀ ਤੇ ਉੱਥੋਂ ਪਾਣੀ ਜਿਹੜਾ ਹੈਗਾ ਸੀ ਕਾਫੀ ਤੇਜ਼ ਰਫ਼ਤਾਰ ਨਾਲ ਇੱਧਰ ਸਾਡੇ ਇਲਾਕੇ ਵਿੱਚ, ਸਾਡੇ ਪਿੰਡਾਂ ਵਿੱਚ ਆ ਰਿਹਾ ਹੈ। ਅਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਅਤੇ ਸਰਕਾਰ ਨੂੰ ਵੀ ਸਾਡੇ ਜਿਹੜੇ ਇੱਥੇ ਪਿੰਡ ਨਵੀਂ ਗੱਟੀ ਰਾਜੋਕੇ ਦੇ ਨਾਲ ਇੱਕ ਘਰ ਬੈਠੇ ਨੇ, 45-60 ਘਰ ਬੈਠੇ ਨੇ, ਤੇ ਹੋ ਸਕਦਾ ਵੀ ਰਸਤੇ ਤੋਂ ਵੀ ਕ੍ਰੋਸ ਕਰਨ ਲੱਗ ਪਏ ਉਹਨਾਂ ਦਾ ਇੱਥੋਂ ਨਿਕਲਣਾ ਵੀ ਮੁਸ਼ਕਲ ਹੋ ਜਾਏ।
ਤਾਂ ਕੀ ਕਰਨਾ ਚਾਹੀਦਾ?
ਅਸੀਂ ਤੇ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਆ ਕੇ ਇੱਥੇ ਸਾਡੀ ਸਹਾਰਾ ਲਵੇ, ਸਰਕਾਰ ਵੀ ਸਾਡੀ ਸੁਣੇ ਵੀ ਇੱਥੇ ਸਾਨੂੰ ਅੱਗੇ ਵੀ 2023 ਦੇ ਮਾਰੇ ਹੋਏ, ਸਾਨੂੰ ਇੱਥੇ ਕੁਛ ਨਹੀਂ ਮਿਲਦਾ ਇੱਥੇ।
ਸਮਾਣਾ ਦੇ ਵਾਟਰ ਸਪਲਾਈ ਵਿਭਾਗ ਵੱਲੋਂ ਪਾਏ ਖੱਡਿਆਂ ਦੇ ਵਿੱਚ PRTC ਬੱਸ ਫਸ ਗਈ। ਦਰਅਸਲ ਵਿਭਾਗ ਦੇ ਵੱਲੋਂ ਸਪਲਾਈ ਦਾ ਪਾਈਪ ਜੋੜਨ ਦੇ ਲਈ ਇੱਕ ਖੱਡਾ ਪੁੱਟਿਆ ਗਿਆ ਸੀ। ਉਸ ਨੂੰ ਮਿੱਟੀ ਦੇ ਨਾਲ ਭਰਨ ਦੇ ਕਾਰਨ ਮਾਮੂਲੀ ਜਿਹੀ ਬਰਸਾਤ ਹੋਣ ਤੇ ਇਹ ਬੱਸ ਉਸ ਦੇ ਵਿੱਚ ਫਸ ਗਈ। ਸਵਾਰੀਆਂ ਦਾ ਵਾਲ-ਵਾਲ ਬਚਾਅ ਹੋ ਗਿਆ।
ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ ਕਿੰਨਾ ਕੁ ਮੀਂਹ ਪਿਆ ਜੀ। ਸਮਾਣਾ ਲਾਵਾਰਸ ਹੈ ਜੀ ਟੋਟਲ। ਇਹ ਜਿਹੜੀ ਸੜਕ ਹੈ ਜੀ, ਇਹ ਸਮਾਣੇ ਦੀ ਰੀੜ੍ਹ ਦੀ ਹੱਡੀ ਹੈ ਜੀ। ਇਹਨੂੰ ਤੀਜੇ ਦਿਨ ਆ ਕੇ ਪੱਟ ਲੈਂਦੇ ਨੇ। ਪੱਟੋ ਬੇਸ਼ੱਕ ਪੱਟੋ, ਜੋ ਮਰਜ਼ੀ ਕਰੋ, ਨਾ ਕੋਈ ਬੈਰੀਕੇਡ ਹੈ, ਨਾ ਕੋਈ ਬੋਰਡ ਹੈ। ਆਹ ਦੇਖੋ ਜੀ, ਬੱਸ ਮਸਾਂ ਥੋੜ੍ਹਾ ਜਿਹਾ ਮੀਂਹ ਪਿਆ ਜੀ, ਬੱਸ ਖੱਡੇ 'ਚ ਗਿਰ ਗਈ। ਜੇ ਸਵਾਰੀ ਕੋਈ ਕਿਸੇ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਜੀ?
ਪਲਟ ਵੀ ਸਕਦੀ ਸੀ ਬੱਸ।
ਇਸ ਸੜਕ ਤੋਂ ਥੋੜ੍ਹੀ ਕੁਛ ਗਜ ਤੇ ਦੂਰ ਤੇ ਤਹਿਸੀਲ ਹੈ ਜੀ, MLA ਸਾਹਿਬ ਦਾ ਦਫ਼ਤਰ ਹੈ ਜੀ, ਲੇਕਿਨ ਸਾਰੇ ਅੱਖਾਂ ਮੀਚ ਕੇ ਇੱਥੋਂ ਲੰਘ ਜਾਂਦੇ ਨੇ।
ਲੁਧਿਆਣਾ 'ਚ ਸੋਸ਼ਲ ਮੀਡੀਆ ਇਨਫਲੂਐਂਸਰ ਅਤੇ ਜੁੱਤਾ ਕਾਰੋਬਾਰੀ ਪ੍ਰਿੰਕਲ ਦੀ ਅਦਾਲਤ ਵਿੱਚ ਪੇਸ਼ੀ ਦੌਰਾਨ ਜ਼ਬਰਦਸਤ ਹੰਗਾਮਾ ਹੋ ਗਿਆ। ਕੋਰਟ ਦੇ ਵਿੱਚ ਇੱਕ ਵਕੀਲ ਨੇ ਪ੍ਰਿੰਕਲ ਨੂੰ ਸਿੱਧਾ ਥੱਪੜ ਮਾਰ ਦਿੱਤਾ ਤੇ ਫਿਰ ਇੱਕ ਥੱਪੜ ਸ਼ਿਕਾਇਤਕਰਤਾ ਮਹਿਲਾ ਦੇ ਪਤੀ ਨੇ ਹੀ ਮਾਰਿਆ। ਪ੍ਰਿੰਕਲ ਦੇ ਇਲਜ਼ਾਮ ਨੇ ਕਿ ਉਸਨੇ ਸੋਸ਼ਲ ਮੀਡੀਆ ਤੇ ਵਕੀਲ ਦੀ ਪਤਨੀ ਨੂੰ ਗਲਤ ਸ਼ਬਦ ਬੋਲੇ ਸੀ। ਇਹ ਪੂਰਾ ਮਾਮਲਾ ਸਾਲ 2022 ਤੋਂ ਚੱਲ ਰਿਹਾ ਹੈ। ਪ੍ਰਿੰਕਲ ਲੁਧਿਆਣਾ ਦਾ ਇੱਕ ਜੁੱਤਾ ਕਾਰੋਬਾਰੀ ਹੈ ਤੇ ਇਨਫਲੂਐਂਸਰ ਵੀ ਹੈ, ਜੋ ਕਿ ਅਕਸਰ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵਿਵਾਦਾਂ 'ਚ ਰਹਿੰਦਾ ਹੈ।
ਅਬੋਹਰ ਦੇ ਪਿੰਡ ਸੈਦਾਵਾਲੀ ਦੇ ਕੋਲ ਇੱਕ ਪਿਕਅਪ ਸਵਾਰ ਨੇ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਨਾਕਾ ਤੋੜਿਆ ਤੇ ਭੱਜ ਗਿਆ। ਪੁਲਿਸ ਨੇ ਚਾਲਕ ਨੂੰ ਕਾਬੂ ਕਰ ਲਿਆ। ਪੁਲਿਸ ਨੇ ਡਰਾਈਵਰ ਦਾ ਚਲਾਨ ਕੱਟ ਕੇ ਗੱਡੀ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦਰਅਸਲ ਪਿਕਅਪ ਸਵਾਰ ਰਾਜਸਥਾਨ ਦੇ ਸਰਾਂ ਤੋਂ ਤੇਲ ਲੈ ਕੇ ਆ ਰਿਹਾ ਸੀ ਤੇ ਪੁਲਿਸ ਦੇ ਨਾਕੇ ਤੇ ਨਹੀਂ ਰੁਕਿਆ। ਫੜਿਆ ਗਿਆ ਮੁਲਜ਼ਮ ਬਰਨਾਲੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ।
ਬੱਸਾਂ ਦੀ ਵੀ ਅਸੀਂ ਰੋਕ ਕੇ ਚੈਕਿੰਗ ਕੀਤੀ ਆ ਤੇ ਉਸੇ ਦੌਰਾਨ ਹੀ ਅੱਜ ਇੱਕ ਪਿਕਅਪ ਗੱਡੀ ਜਿਹੜੀ ਸਾਡੀ 6-7 ਮੁਲਾਜ਼ਮ ਲੱਗੇ ਹੋਏ ਸੀਗੇ, ਉਸ ਦੌਰਾਨ ਉਹਨੂੰ ਇਸ਼ਾਰਾ ਕਰਨ ਦੇ ਬਾਵਜੂਦ ਉਹ ਇੱਥੋਂ ਗੱਡੀ ਭਜਾ ਕੇ ਲੈ ਗਿਆ। ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਲਿਆਏ ਹਾਂ। ਸਾਰੀ ਗੱਡੀ ਵੈਰੀਫਾਈ ਕਰ ਰਹੇ ਹਾਂ ਵਿੱਚੋਂ ਤੇ ਕੀ ਕੋਈ ਇਤਰਾਜ਼ਯੋਗ ਚੀਜ਼ ਨਾ ਹੋਵੇ ਤੇ ਅੱਜ ਹੁਣ ਉਹਨਾਂ ਦੇ ਚਲਾਨ ਵੀ ਕੱਟੇ ਆ।
ਕਪੂਰਥਲਾ 'ਚ ਇੱਕ ਦੋਧੀ ਨੂੰ ਲੋਕਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਰੰਗੇ ਹੱਥੀਂ ਕਾਬੂ ਕੀਤਾ ਹੈ। ਰਾਹਗੀਰ ਸੁਖਵਿੰਦਰ ਸਿੰਘ ਮੁਤਾਬਕ ਇਹ ਦੋਧੀ ਕੈਮੀਕਲ ਦੁੱਧ ਦੇ ਵਿੱਚ ਮਿਲਾ ਰਿਹਾ ਸੀ, ਜਿਸ ਨੂੰ ਅਸੀਂ ਸ਼ੱਕ ਦੇ ਆਧਾਰ ਤੇ ਪੁੱਛਿਆ ਤਾਂ ਉਸਨੇ ਕਿਹਾ ਹੈ ਕਿ ਮੈਂ ਇੱਥੇ ਸੈਂਪਲ ਚੈੱਕ ਕਰ ਰਿਹਾ ਹਾਂ। ਹੋਰ ਸਵਾਲ ਪੁੱਛਣ ਤੇ ਉਹਨਾਂ ਸ਼ੱਕੀ ਬੋਤਲ ਨੂੰ ਦੂਰ ਸੁੱਟ ਦਿੱਤਾ। ਚੈਕਿੰਗ ਦੌਰਾਨ ਇੱਕ ਪਾਣੀ ਦਾ ਡਰਮ, ਹੋਰ ਕੈਮੀਕਲ ਮਿਲੇ ਨੇ। ਦੋਧੀ ਨੇ ਆਪਣੇ ਤੇ ਲੱਗੇ ਇਲਜ਼ਾਮ ਨਕਾਰੇ ਨੇ।
ਵੀਰੇ ਠੀਕ ਆ, ਆ ਜਾ, ਆ ਜਾ, ਆ ਜਾ। ਸੁਰਿੰਦਰ ਕਿੱਦਾਂ ਓਏ? ਤੂੰ ਕੀ ਨਹੀਂ ਹਾਂ, ਚੱਲ ਚੱਲ ਚੱਲ।
ਬਿਲਕੁਲ, ਆਪਾਂ ਆਪਣੇ ਅੰਦਾਜ਼ੇ ਲਾਈ ਜਾਈਏ ਫਲਾਣਾ ਢੀਂਗ।
ਐਸ ਚ ਬਹਿ ਜਿੰਨੇ ਬਹਿਣਾ। ਨਹੀਂ, ਕੋਈ ਨਾ, ਉਹ ਚੱਲ। ਇਹਨਾਂ ਦੀ ਗੱਡੀ ਲਾ ਲਓ ਭੈਣ ਚੋ। ਨਹੀਂ। ਕੱਢ ਕੱਢ ਕੇ ਤਾਂ ਉਹਨਾਂ ਦੇ ਬਰਾਬਰ ਉਹ ਪਾਈ ਜਾਂਦੇ ਆ। ਜਦੋਂ ਵੇਖਿਆ ਅਸੀਂ ਗੱਡੀ ਗੱਡੀ ਲੈ, ਮੈਂ ਤੂੰ ਕੀ ਕਰਦੇ ਆ? ਆਂਦਾ ਜੀ ਤੁਸੀਂ ਕੌਣ ਜੀ ਮੈਨੂੰ ਪੁੱਛਣ ਵਾਲੇ? ਉਹ ਹੁਣ ਨਾ ਉਹਨੇ ਧੱਕੇਸ਼ਾਹੀ ਵੀ ਕੀਤੀ ਸੀ ਕਿ ਨਹੀਂ, ਇਹ ਬੱਚਿਆਂ ਨੇ ਦੁੱਧ ਪੀਣਾ, ਅਸੀਂ ਤੇਰੇ ਕੋਲ ਇਨਸਾਫ ਮੰਗਦੇ ਵੀ ਤੂੰ ਕੀ ਕਰ ਰਿਹਾ। ਉਹ ਕਹਿੰਦੇ ਤੁਸੀਂ ਕੌਣ ਜੀ ਪੁੱਛਣ ਵਾਲੇ? ਅਸੀਂ ਗੱਡੀ ਡੱਕ ਕੇ ਉਹਦੀ ਚਾਬੀ ਕੱਢ ਲਈ। ਜਾਂ ਤਾਂ ਅਸੀਂ ਫਿਰ ਥਾਣੇ ਫੋਨ ਕੀਤਾ ਤਾਂ ਅਸੀਂ ਉਸ ਬੰਦੇ ਨੂੰ ਪੁਲਿਸ ਹਵਾਲੇ ਕਰ ਰਹੇ ਹਾਂ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਕਿਸੇ ਵੀ ਬੱਚੇ ਦੇ ਨਾਲ ਜੋ ਦਿਹਾੜੀ ਕਾਰ ਹੈਗਾ ਵਾ, ਜਿਹੜਾ ਕੋਈ ਵੀ ਇਨਸਾਨ ਜਿਹੜਾ ਹੈਗਾ ਦੁੱਧ ਲੈ ਕੇ ਆਪਣੇ ਬੱਚਿਆਂ ਨੂੰ ਪਿਆਉਂਦਾ ਵਾ, ਉਹਨਾਂ ਮਿਸ ਹੈਪਨਿੰਗ ਨਹੀਂ ਹੋਣੀ ਚਾਹੀਦੀ।
ਬਠਿੰਡਾ ਦੇ ਪਿੰਡ ਸਰਦਾਰਗੜ੍ਹ ਦਾ ਨੌਜਵਾਨ ਸਾਊਦੀ ਅਰਬ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਕਾਰਨ ਨਾ ਸਿਰਫ ਉਹ ਝੁਲਸ ਗਿਆ, ਸਗੋਂ ਉਸ ਦੀ ਦੋਹਾਂ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ। ਇਹ ਕੈਮੀਕਲ ਫੈਕਟਰੀ ਦੇ ਵਿੱਚ ਮਨਪ੍ਰੀਤ ਨਾਮ ਦਾ ਇਹ ਨੌਜਵਾਨ ਕੰਮ ਕਰਦਾ ਸੀ, ਜਿਸ ਦੇ ਵਿੱਚ ਹੋਏ ਧਮਾਕੇ ਦੇ ਕਾਰਨ ਉਸ ਦੀ ਇਹ ਹਾਲਤ ਹੋ ਗਈ ਹੈ। ਕੰਪਨੀ ਦੇ ਵੱਲੋਂ ਨੌਜਵਾਨ ਨੂੰ ਵਾਪਸ ਭੇਜ ਦਿੱਤਾ ਗਿਆ ਹੈ ਤੇ ਦਿੱਤੇ ਗਏ 1.5 ਲੱਖ ਉਸ ਦੇ ਗੁਜ਼ਾਰੇ ਦੇ ਲਈ ਕਾਫੀ ਨਹੀਂ। ਪੀਜੀਆਈ ਤੋਂ ਇਲਾਜ ਕਰਵਾ ਰਿਹਾ ਨੌਜਵਾਨ ਹੁਣ ਕਰਜ਼ੇ ਦੇ ਵਿੱਚ ਡੁੱਬਿਆ ਹੈ, ਜੋ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਉਹਨਾਂ ਨੇ ਜੀ ਮੇਰਾ 25 ਕੁ ਦਿਨ ਹੀ ਚਮੜੀ ਦਾ ਇਲਾਜ ਕਰਾਇਆ ਜੀ, ਮੁੜ ਕੇ ਅੱਖਾਂ ਦੇ ਵਿੱਚ ਕੋਈ ਇਲਾਜ ਨਹੀਂ ਕਰਾਇਆ ਜੀ। ਉਹਨਾਂ ਨੇ ਫਿਰ ਮੈਨੂੰ ਆਉਣ ਲੱਗੇ ਨੂੰ 1.5 ਲੱਖ ਰੁਪਈਆ ਦਿੱਤਾ ਜੀ 2016 ਦੇ ਵਿੱਚ ਜੀ। ਮੁੜ ਕੇ ਇੱਥੇ ਜਦੋਂ ਡਾਕਟਰਾਂ ਨੂੰ ਦਿਖਾਇਆ, ਉਹਨਾਂ ਨੇ ਕਾਫੀ ਖਰਚਾ ਦੱਸਿਆ ਸੀਗਾ ਜੀ। ਉਹ ਮੁੜ ਕੇ ਕਹਿੰਦੇ ਫੈਕਸ ਭੇਜ ਦਿਓ ਜੀ। ਮੈਂ ਕਾਫੀ ਫੈਕਸਾਂ ਭੇਜੀਆਂ ਜੀ। ਪ੍ਰਾਈਵੇਟ ਵਾਲਿਆਂ ਨੇ ਪੈਸੇ ਜ਼ਿਆਦਾ ਮੰਗ ਲਏ ਸੀ, ਫਿਰ PGI treatment ਚਲਾਇਆ ਸੀ 2016 ਦੇ ਵਿੱਚ ਜੀ। ਜੇਬ 'ਚੋਂ ਵੀ ਕਾਫੀ ਖਰਚਾ ਆ ਗਿਆ ਸੀਗਾ ਜੀ, ਲੱਗ ਗਿਆ ਜੀ 4-5 ਲੱਖ ਰੁਪਈਆ ਸਾਡਾ ਖਰਚਾ ਆ ਗਿਆ ਸੀ। ਕੋਈ ਮੇਰੇ ਭੈਣ ਭਾਈ ਨੇ ਕੋਈ ਆਰਥਿਕ ਸਹਾਇਤਾ ਕੀਤੀ ਜੀ, ਉਹਨਾਂ ਕਰਕੇ ਜੀ ਮੇਰਾ ਇਲਾਜ ਇੱਥੋਂ ਤੱਕ ਚੱਲ ਪਿਆ ਜੀ। ਬੇਨਤੀ ਕਰਦਾ ਜੀ, ਮੈਨੂੰ ਕੋਈ ਆਰਥਿਕ ਸਹਾਇਤਾ ਦਿੱਤੀ ਜਾਵੇ ਜਿਹੜਾ ਕੋਈ ਕੰਮ ਕਾਰ ਕਰ ਸਕਾਂ ਜੀ। ਸਾਰੀ ਉਮਰ ਹੀ ਹੁਣ ਦਿਸਣਾ ਬੰਦ ਹੋ ਗਿਆ ਜੀ। ਚੱਲ ਕੋਈ ਆਰਥਿਕ ਸਹਾਇਤਾ ਦੇ ਕੇ ਜੀ ਮੈਨੂੰ ਹੈਲਪ ਕੀਤੀ ਜਾਵੇ।
ਗੁਰਦਾਸਪੁਰ ਦੇ ਖਾਦ ਡੀਲਰਸ ਅਤੇ ਕਿਸਾਨਾਂ ਦੇ ਵੱਲੋਂ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਗਿਆ। ਕਾਰੋਬਾਰੀਆਂ ਅਤੇ ਖੇਤੀਬਾੜੀ ਵਿਭਾਗ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਪ੍ਰਦਰਸ਼ਨਕਾਰੀਆਂ ਨੇ ਯੂਰੀਆ ਨਾ ਮਿਲਣ ਅਤੇ ਕਾਲਾ ਬਾਜ਼ਾਰੀ ਦਾ ਇਲਜ਼ਾਮ ਲਗਾਇਆ। ਇਹਨਾਂ ਮੰਗਾਂ ਕੀਤੀਆਂ ਨੇ ਕਿ ਲੁੱਟ ਤੇ ਕਾਲਾ ਬਾਜ਼ਾਰੀ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਵੇ, ਨਹੀਂ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਖਾਦ DAP, urea ਜਾਂ ਕੋਈ ਵੀ ਖਾਦ ਹੁੰਦੀ ਏ, ਇਹ ਸੈਂਟਰ ਵੱਲੋਂ ਕਿਸਾਨਾਂ ਦੇ ਪ੍ਰਤੀ ਇੱਕ ਸਬਸਿਡੀ ਤੇ ਦਿੱਤੀ ਜਾਂਦੀ ਏ। ਇਹਨਾਂ ਹੋਲਸੇਲਰਾਂ ਵੱਲੋਂ ਇਹ ਜਿਹੜੀ ਆ ਖਾਦ ਦੀ ਬਲੈਕ ਕੀਤੀ ਗਈ ਏ।
ਆਪਣੇ ਇੱਕ ਬੋਰੀ ਦੇ ਨਾਲ, ਜਿਹੜੀ ਯੂਰੀਆ ਦੀ ਇੱਕ ਬੋਰੀ ਸੀ, ਉਸ ਦੇ ਨਾਲ ਇਹਨਾਂ ਨੇ ਇੱਕ ਪੈਕਟ ਜਿਹੜਾ ਵਾ ਕੌਨਵੈਕਸ ਦਵਾਈ ਆਂਦੀ ਹੈ, ਉਹ ਜਿਹੜੀ ਹੈ ਜਿਸ ਦਾ ਰੇਟ ਕਰੀਬ 400 ਰੁਪਇਆ ਵਾ, ਇਹਨਾਂ ਨੇ 530 30 ਰੁਪਏ ਰੇਟ ਲਾ ਕੇ, 520 ਜਾਂ 530 ਰੁਪਏ ਰੇਟ ਲਾ ਕੇ ਦੁਕਾਨਾਂ ਦੇ ਉੱਤੇ ਇੱਕ ਯੂਰੀਆ ਦੀ ਬੋਰੀ ਦੇ ਨਾਲ ਦਿੱਤਾ। ਉਹਦੇ ਬਿਨਾਂ ਯੂਰੀਆ ਨਹੀਂ ਮਿਲੇਗੀ ਹੁਣ।
ਗਿੱਦੜਬਾਹਾ ਦੇ ਇੱਕ ਐਨਜੀਓ ਨੇ ਮਨੁੱਖਤਾ ਦੀ ਮਿਸਾਲ ਪੇਸ਼ ਕਰਦਿਆਂ ਰੇਲਵੇ ਸਟੇਸ਼ਨ ਤੋਂ ਇੱਕ ਕੁੜੀ ਨੂੰ ਪੁਲਿਸ ਦੀ ਮਦਦ ਦੇ ਨਾਲ ਰੈਸਕਿਊ ਕੀਤਾ ਤੇ ਫਿਰ ਉਸ ਨੂੰ ਗਿੱਦੜਬਾਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਐਨਜੀਓ ਮੈਂਬਰਾਂ ਨੇ ਦੱਸਿਆ ਹੈ ਕਿ ਪੀੜਤਾ ਵਿਆਹੀ ਹੋਈ ਹੈ, ਪਰ ਨਾ ਸਹੁਰੇ ਪਰਿਵਾਰ ਤੇ ਨਾ ਹੀ ਪੇਕੇ ਪਰਿਵਾਰ ਨੇ ਉਸ ਨੂੰ ਆਪਣੇ ਨਾਲ ਰੱਖਿਆ, ਜਿਸ ਕਾਰਨ ਉਹ ਕਈ ਦਿਨਾਂ ਤੋਂ ਸਟੇਸ਼ਨ ਤੇ ਬੇਸਹਾਰਾ ਬੈਠੀ ਰਹੀ। ਪਰ ਹੁਣ ਅਸੀਂ ਪੀੜਤਾ ਨੂੰ ਉਸ ਦੇ ਹਾਲਾਤਾਂ ਤੇ ਛੱਡਣ ਨੂੰ ਮਜਬੂਰ ਹਾਂ, ਕਿਉਂਕਿ ਸਾਨੂੰ ਕੋਈ ਪ੍ਰਸ਼ਾਸਨ ਜਾਂ ਸਰਕਾਰ ਦੇ ਵੱਲੋਂ ਮਦਦ ਨਹੀਂ ਮਿਲ ਰਹੀ।
ਸੋਰਸਸ ਰਾਹੀਂ ਮਾਨਯੋਗ SHO Gidderbaha ਨੂੰ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ। ਉਹਨਾਂ ਨੇ ਕੱਲ੍ਹ ਨੂੰ ਇਸ ਲੜਕੀ ਨੂੰ ਸਿਵਲ ਹਸਪਤਾਲ ਗਿੱਦੜਬਾਹਾ ਦਾਖਲ ਕਰਾਇਆ ਸੀਗਾ। ਪੰਜਾਬ ਪੁਲਿਸ ਦੀਆਂ ਦੋ ਲੜਕੀਆਂ ਲੱਗੀਆਂ ਵੀਆਂ, ਉਹ ਵੀ ਵਿਚਾਰੀਆਂ ਆਪਦੀ ਡਿਊਟੀ ਬਖੂਬੀ ਨਾਲ ਨਿਭਾ ਰਹੀਆਂ। ਸਾਨੂੰ ਪ੍ਰਸ਼ਾਸਨ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਅਸੀਂ ਮਜਬੂਰਨ ਉਸ ਲੜਕੀ ਨੂੰ ਜਿਸ ਹਾਲਾਤ 'ਚ ਲੈ ਕੇ ਆਂਦੇ ਸੀ, ਮਜਬੂਰਨ ਭਾਵੁਕ ਹੋ ਕੇ, ਅਸੀਂ ਬੇਵੱਸ ਹੋ ਕੇ ਉਸ ਲੜਕੀ ਨੂੰ ਉਸੇ ਹਾਲਾਤਾਂ 'ਚ ਛੱਡਣ ਲਈ ਮਜਬੂਰ ਹੈ।